ਤੇ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਨਕੋਦਰ ਦੇ ਫੇਮਸ ਚੌਂਕ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਜੀ ਦੇ ਚੌਂਕ ਵਿੱਚ ਮੌਜੂਦ ਹਾਂ, ਜਿੱਥੇ ਅ, ਵਾਲਮੀਕਨ ਟਾਈਗਰ ਫੋਰਸ ਦੇ ਜਿਹੜੇ ਨੌਜਵਾਨ ਆ, ਉਹਨਾਂ ਵੱਲੋਂ ਬਾਬਾ ਸਾਹਿਬ ਜੀ ਦੇ ਜਿਹੜੇ ਅ, ਪ੍ਰਤਿਮਾ ਆ, ਉਹਦੀ ਜਿਹੜੀ ਸਫਾਈ ਕੀਤੀ ਜਾ ਰਹੀ ਆ। ਔਰ ਨੌਜਵਾਨਾਂ ਦੇ ਵਿੱਚ ਇਹ ਅ, ਜਿਹੜਾ ਜਜ਼ਬਾ ਆ, ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਅ, ਨੌਜਵਾਨਾਂ ਵੱਲੋਂ ਅ, ਜਿਹੜਾ ਫਿਲਹਾਲ ਅ, ਸ਼ੁਰੂਆਤ ਕੀਤੀ ਗਈ ਆ ਔਰ ਅ, ਦੁੱਧ ਨਾਲ ਵੀ ਅਭਿਸ਼ੇਕ ਅ, ਅ, ਕੀਤਾ ਜਾਏਗਾ, ਇਸ਼ਨਾਨ ਕਰਵਾਇਆ ਜਾਏਗਾ ਬਾਬਾ ਸਾਹਿਬ ਦਾ। ਅ, ਅ, ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ ਇੱਥੇ ਕੁਝ ਰਾਜਨੀਤਿਕ ਪ੍ਰਦੂਸ਼ਣ ਹੋਇਆ ਸੀਗਾ ਔਰ ਬੜੀ ਅ, ਨਾਅਰੇਬਾਜ਼ੀ ਹੋਈ ਸੀਗੀ, ਅ, ਜਿਹਦਾ ਸਮਾਜ ਔਰ ਹਰ ਤ- ਲੋਕਾਂ ਵੱਲੋਂ, ਕਿਉਂਕਿ ਇਹ ਇੱਕ ਐਸੀ ਹਸਤੀ ਆ ਦੇਸ਼ ਦੇਸ਼ ਦੀ ਹੀ ਨਹੀਂ ਕਹਿ ਸਕਦੇ ਕਿ ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਨੂੰ ਅ, ਸਤਿਕਾਰ ਦਿੱਤਾ ਜਾਂਦਾ ਹੈ। ਔਰ ਅੱਜ ਇਹ ਜਿਹੜੇ ਨੌਜਵਾਨ ਆ, ਇਹਨਾਂ ਦਾ ਜਿਹੜਾ ਜੋਸ਼ ਆ, ਇਹ ਦੇਖ ਕੇ ਇਹੀ ਕਹਾਂਗਾ ਕਿ ਇਹ ਅ, ਜਿਹੜਾ ਜਜ਼ਬਾ ਆ, ਇਹ ਹਰ ਨੌਜਵਾਨ ਵਿੱਚ ਹੋਣਾ ਚਾਹੀਦਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਅ, ਨੇ ਸਾਰੀ ਜ਼ਿੰਦਗੀ ਜਿਹੜਾ, ਸੌਰੀ, ਸੰਘਰਸ਼ ਕੀਤਾ ਹੈ ਔਰ ਉਹਨਾਂ ਨੇ ਅ, ਉਸ ਸਮੇਂ ਅ, ਬੱਤੀ ਡਿਗਰੀਆਂ ਹਾਸਲ ਕੀਤੀਆਂ ਜਿਸ ਸਮੇਂ ਜਾਤੀਵਾਦ ਦਾ ਪੂਰਾ ਬੋਲਬਾਲਾ ਸੀ ਔਰ ਅ, ਉਹਨਾਂ ਨੂੰ ਸਕੂਲ ਦੇ ਵਿੱਚ ਐਂਟਰ ਵੀ ਨਹੀਂ ਸੀ ਹੋਣ ਦਿੱਤਾ ਗਿਆ ਔਰ ਉਹ ਅ, ਜਿਹੜਾ ਖਿੜਕੀ ਆ, ਅ, ਸ- ਕਲਾਸ ਦੀ ਖਿੜਕੀ ਸੀ, ਉਹਦੇ ਕੋਲ ਖੜੇ ਹੋ ਕੇ ਸ- ਬਾਹਰ ਤੇ ਉਹ ਪੜ੍ਹਾਈ ਕਰਦੇ ਸੀਗੇ। ਅ, ਇੱਕ ਵਕਤ ਐਸਾ ਆਇਆ ਕਿ ਉਹਨਾਂ ਨੇ ਬੱਤੀ ਡਿਗਰੀਆਂ ਹਾਸਲ ਕੀਤੀਆਂ। ਉਹਨਾਂ ਦੀ ਜਿਹੜੀ ਪਰਿਵਾਰਕ ਅ, ਜਿਹੜੀ ਸਟੋਰੀ ਆ, ਉਹ ਵੀ ਬੜੀ ਦਰਦਨਾਕ ਆ। ਅ, ਅ, ਉਹਨਾਂ ਦੇ ਬੇਟੇ ਸੀ ਅ, ਜਿਹੜੇ ਉਹ ਇਲਾਜ ਦੁੱਖੋਂ ਔਰ ਉਹਨਾਂ ਦੀ ਮੌਤ ਹੋ ਜਾਂਦੀ ਆ, ਪਰ ਫਿਰ ਵੀ ਅ, ਬਾਬਾ ਸਾਹਿਬ ਨੇ ਜਿਹੜਾ ਆਪਣਾ ਜਿਹੜਾ ਫਰਜ਼ ਆ ਦੇਸ਼ ਪ੍ਰਤੀ ਔਰ ਉਸ ਸਮੇਂ ਅ, ਜਿਹੜੀਆਂ ਕੁਰੀਤੀਆਂ ਸੀ, ਜਿਹੜੀ ਜਾਤੀ ਭੇਦਭਾਵ ਸੀ, ਦਲਿਤ ਸਮਾਜ ਦੇ ਲੋਕਾਂ ਲਈ ਬਹੁਤ ਵੱਡਾ ਅ, ਇੱਕ ਧੱਕਾ ਸੀ, ਅ, ਜਿਸ ਦੇ ਖਿਲਾਫ ਬਾਬਾ ਸਾਹਿਬ ਨੇ ਆਵਾਜ਼ ਉਠਾਈ ਔਰ ਉਹਨਾਂ ਦੀ ਜਿੱਤ ਹੋਈ। ਉਹਨਾਂ ਨੇ ਦੇਸ਼ ਦਾ ਜਿਹੜਾ ਸੰਵਿਧਾਨ ਆ, ਉਹ ਲਿਖਿਆ। ਉਹ ਦੇਸ਼ ਦੀ ਜਿਹੜੀ ਕਾਨੂੰਨ ਵਿਵਸਥਾ ਆ, ਉਹ ਸੰਵਿਧਾਨ ਦੇ ਅ, ਮੁਤਾਬਕ ਚੱਲ ਰਹੀ ਆ ਔਰ ਇਸ ਸੰਵਿਧਾਨ ਨੂੰ ਅ, ਬਹੁਤ ਸਾਰੇ ਦੇਸ਼ ਫੋਲੋ ਕਰ ਰਹੇ ਆ। ਬਾਬਾ ਸਾਹਿਬ ਦੀ ਅ, ਜਿਹੜੀ ਅ, ਪ੍ਰਤਿਮਾ ਆ, ਉਹ ਬਹੁਤ ਸਾਰੇ ਦੇਸ਼ਾਂ ਵਿੱਚ ਲੱਗੀ ਆ, ਜਿਸ ਤਰ੍ਹਾਂ ਕਹਿ ਸਕਦੇ ਆ ਕਿ ਅਮਰੀਕਾ ਦੇ ਵਿੱਚ ਵੀ ਆ, ਜਿੱਥੇ ਅ, ਬਿਲਡਿੰਗ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਹਰ ਇੱਕ ਗੋਰਾ, ਚਾਹੇ ਉਹ ਐਸਪੀ ਆ, ਚਾਹੇ ਐਸਐਸਪੀ ਆ, ਚਾਹੇ ਉਹ ਲੀਡਰ ਆ, ਚਾਹੇ ਉਹ ਕੋਈ ਕਿਸੇ ਵੀ ਅ, ਅਹੁਦੇ ਦੇ ਨਾਲ ਸੰਬੰਧਿਤ ਹੋਵੇ, ਅ, ਉਹ ਬਾਬਾ ਸਾਹਿਬ ਨੂੰ ਨਮਨ ਕਰਕੇ ਬਿਲਡਿੰਗ ਦੇ ਵਿੱਚ ਦਾਖਲ ਹੁੰਦਾ ਆ। ਔਰ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਬਾਬਾ ਸਾਹਿਬ ਇੱਕ ਇੰਡੀਅਨ ਨੇ ਔਰ ਹਰ ਕਮਿਊਨਿਟੀ ਦੇ ਨਾਲ ਉਹਨਾਂ ਦਾ ਰਾਬਤਾ ਸੀ ਔਰ ਹਰ ਕਮਿਊਨਿਟੀ ਨੂੰ ਉਹਨਾਂ ਨੇ ਪਿਆਰ ਕੀਤਾ। ਹਰ ਕਮਿਊਨਿਟੀ ਦਾ ਜਿਹੜਾ ਸ਼ਖਸ ਆ, ਉਹ ਇਸ ਜਗ੍ਹਾ ਉੱਪਰ ਆ ਕੇ ਨਮਨ ਕਰ ਸਕਦਾ ਆ। ਉਹਨਾਂ ਨੂੰ ਅ, ਕਿਸੇ ਦੀ ਵੀ ਇਹ ਅ, ਰੋਕਣ ਦੀ ਅ, ਜ਼ਰੂਰਤ ਨਹੀਂ ਹੈ, ਕਿਉਂਕਿ ਬਾਬਾ ਸਾਹਿਬ ਸਭ ਦੇ ਨੇ। ਮੈਂ ਕਹਿਣਾ ਚਾਹਾਂਗਾ, ਆ ਪਿਛਲੇ ਦਿਨੀ ਇੱਥੇ ਅ, ਕਿਸਾਨ ਜਥੇਬੰਦੀਆਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਨੇ ਸੁਸ਼ੀਲ ਰਿੰਕੂ ਜੀ, ਉਹਨਾਂ ਦਾ ਵਿਰੋਧ ਕੀਤਾ ਗਿਆ ਸੀਗਾ ਔਰ ਬਹੁਤ ਸਾਰੇ ਬਿਆਨ ਵੀ ਆਏ ਆ। ਉਹਨਾਂ ਦੇ ਵਿੱਚ ਕਿਹਾ ਗਿਆ ਕਿ ਅ, ਬਾਬਾ ਸਾਹਿਬ ਨੂੰ ਸਾਨੂੰ ਨਮਨ ਨਹੀਂ ਕਰਨ ਦਿੱਤਾ ਗਿਆ। ਬਾਬਾ ਸਾਹਿਬ ਨੂੰ ਨਮਨ ਕਰਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਬਾਬਾ ਸਾਹਿਬ ਸਭ ਦੇ ਨੇ ਔਰ ਉਹਨਾਂ ਨੇ ਹਰ ਕਮਿਊਨਿਟੀ ਔਰ ਖਾਸ ਕਰਕੇ ਉਸ ਸਮੇਂ ਜਿਹੜਾ ਔਰਤਾਂ ਦਾ ਅ, ਬਹੁਤ ਜ਼ਿਆਦਾ ਅ, ਕਹਿ ਸਕਦੇ ਹਾਂ ਕਿ ਨਿਰਾਦਰ ਸੀਗਾ। ਅ, ਤੁਸੀਂ ਤਸਵੀਰਾਂ ਵੀ ਨਾਲ ਨਾਲ ਦੇਖ ਸਕਦੇ ਹੋ, ਨੌਜਵਾਨ ਜਿਹੜੇ ਮੁੰਡੇ ਆ ਉਹ ਅ, ਸਫਾਈਆਂ ਦੇ ਵਿੱਚ ਲੱਗੇ ਹੋਏ ਆ ਔਰ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਆ, ਉਹਦੇ ਆਸ-ਪਾਸ ਜਿਹੜੀ ਸਫਾਈ ਆ, ਉਹ ਅ, ਬੜੇ ਹੀ ਅ, ਉਤਸ਼ਾਹ ਨਾਲ ਕੀਤੀ ਜਾ ਰਹੀ ਹੈ। ਅ, ਨਕੋਦਰ ਸ਼ਹਿਰ ਦਾ ਇਹ ਸਭ ਤੋਂ ਵਿਅਸਤ ਚੌਂਕ ਆ। ਅ, ਇਹ ਇਹ ਚੁਰਸਤੇ ਦੇ ਅ, ਵਿੱਚ ਅ, ਬਣਿਆ ਹੋਇਆ ਚੌਂਕ ਆ। ਇਹ ਰਸਤਾ ਜਿਹੜਾ ਜਾ ਰਿਹਾ ਇਹ ਫਗਵਾੜਾ ਔਰ ਇਸ ਦੇ ਨਾਲ ਹੀ ਜਿਹੜਾ ਇਹ ਰਸਤਾ ਹੈਗਾ ਆ, ਇਹ ਨੂਰ ਮਹਿਲ ਜਾਂਦਾ ਆ। ਆਹ ਜਿਹੜੀ ਸੜਕ ਹੈ, ਇਹ ਤੁਸੀਂ ਦੇਖ ਰਹੇ ਹੋ, ਇਹ ਜਾ ਰਹੀ ਹੈ ਜੀ ਬਾਪੂ ਲਾਲ ਬਾਦਸ਼ਾਹ ਦਰਬਾਰ ਔਰ ਸ਼ਾਰਟਕਟ ਵੀ ਕਹਿ ਸਕਦੇ ਆ, ਇਹ ਜਗਰਾਵਾਂ ਨੂੰ ਜਾਂਦੀ ਆ। ਇਹ ਜਿਹੜਾ ਅ, ਇਹ ਰੋਡ ਹੈ, ਇਹ ਸ਼ਹਿਰ ਦੇ ਮੇਨ ਬਾਜ਼ਾਰ ਔਰ ਇਹ ਅ, ਸ਼ਾਹਕੋਟ, ਮਲਸੀਆਂ, ਸੁਲਤਾਨਪੁਰ ਸਾਹਿਬ ਨੂੰ ਅ, ਪਹੁੰਚਦੀ ਹੈ ਇਹ ਸੜਕ। ਔਰ ਸਫਾਈ ਦੇ ਨਾਲ ਨਾਲ ਕਹਿ ਸਕਦੇ ਹਾਂ ਕਿ ਅੱਜ ਇੰਦਰ ਦੇਵਤਾ ਵੀ ਬੜੇ ਮਿਹਰਬਾਨ ਆ, ਉਹਨਾਂ ਵੱਲੋਂ ਵੀ ਬਾਰਿਸ਼ ਕੀਤੀ ਜਾ ਰਹੀ ਹੈ, ਨੌਜਵਾਨਾਂ ਦਾ ਸਾਥ ਦਿੱਤਾ ਜਾ ਰਿਹਾ।
ਤਸਵੀਰਾਂ ਤੁਸੀਂ ਦੇਖ ਰਹੇ ਹੋ। ਉਹ ਯਾਰ, ਇਹ ਮੇਰੀ ਗੱਲ ਸੁਣ, ਇੱਥੇ ਤੇ ਛਤਰੀ ਦੇਖੋ, ਛਤਰੀ। ਅ- ਰਵੀ, ਰਵੀ, ਕਿਤੇ ਛਤਰੀ ਦੇਖ ਪੁੱਤ, ਛਤਰੀ। ਹੂੰ ਹੌਲੀ। ਹੂੰ
ਆ ਕਹਿਣਾ ਮੇਰਾ ਵਰਗਾ ਹੀ।
ਇਹ ਜਿਹੜਾ ਚੌਂਕ ਆ, ਇਹਦੇ ਵਿੱਚ ਅ, ਜਿਹੜੇ ਮਜ਼ਦੂਰ ਵੀ ਆ ਕੇ ਸਵੇਰ ਨੂੰ ਖੜਦੇ ਨੇ, ਜਿਹੜੇ ਕਿ ਅ, ਕੰਮ ਦੀ ਤਲਾਸ਼ ਦੇ ਵਿੱਚ, ਬਿਲਡਿੰਗ ਕੰਸਟਰਕਸ਼ਨ, ਕਿਸੇ ਨੇ ਰੰਗ ਕਰਾਉਣਾ ਹੋਵੇ ਜਾਂ ਫਿਰ ਅ, ਕੋਈ ਅ, ਬ- ਕੋਈ ਅ, ਘਰੇਲੂ ਕੰਮ ਲਈ ਮਜ਼ਦੂਰ ਜਿਹੜੇ ਆ ਕੇ ਇੱਥੇ ਖੜਦੇ ਆ। ਮਜ਼ਦੂਰ ਵੀ ਇੱਥੇ ਇਸ ਵਕਤ ਬੈਠੇ ਹੋਏ ਆ ਔਰ ਕਹਿ ਸਕਦੇ ਆ ਕਿ ਬੇਰੁਜ਼ਗਾਰੀ ਦਾ ਇੰਨਾ ਆਲਮ ਹੈ ਕਿ ਦਸ ਸਾਢੇ ਦਸ ਵੱਜ ਚੁੱਕੇ ਆ, ਪਰ ਇਹ ਜਿਹੜੇ ਮਜ਼ਦੂਰ ਆ, ਇਹਨਾਂ ਨੂੰ ਕੰਮ ਨਹੀਂ ਲੱਗਦਾ ਮਿਲਿਆ ਔਰ ਇਹ ਵੀ ਇਸ ਟਾਈਮ ਬੈਠੇ ਆ, ਇੰਤਜ਼ਾਰ ਕਰ ਰਹੇ ਆ ਕਿ ਕੋਈ ਆ ਕੇ ਤੇ ਸਾਨੂੰ ਕੰਮ ਮਿਲੇ ਤਾਂ ਕਿ ਅਸੀਂ ਆਪਣੇ ਘਰ ਵਾਸਤੇ, ਆਪਣੇ ਬੱਚਿਆਂ ਵਾਸਤੇ ਰੋਜੀ ਰੋਟੀ ਦਾ ਪ੍ਰਬੰਧ ਕਰ ਸਕੀਏ। ਪਰ ਕਹਿ ਸਕਦੇ ਕਿ ਇਹ ਬੇਰੁਜ਼ਗਾਰੀ ਅ, ਇੰਨੀ ਜ਼ਿਆਦਾ ਵੱਧ ਚੁੱਕੀ ਆ ਕਿ ਇਹ ਲੋਕ ਜਿਹੜੇ ਰੋਟੀਆਂ ਵਾਲੇ ਡੱਬੇ ਲੈ ਕੇ ਆਉਂਦੇ ਆ ਤੇ ਵਾਪਸ ਚਲੇ ਜਾਂਦੇ ਆ, ਕਿਉਂਕਿ ਕੰਮ, ਮੌਸਮ ਵੀ ਖਰਾਬ ਹੋਇਆ, ਵੈਸੇ ਵੀ ਇਹ ਲੋਕ ਜਿਹੜੇ ਆ ਅ, ਇਸੇ ਤਰ੍ਹਾਂ ਹੀ ਅ, ਜ- ਵਾਪਸ ਜਾਣਗੇ, ਕਿਉਂਕਿ ਇਹਨਾਂ ਨੂੰ ਜਿਹੜਾ ਕੰਮ ਉਹ ਨਹੀਂ ਮਿਲਦਾ। ਨੌਜਵਾਨ ਮੁੰਡੇ ਅ, ਬੜੀ ਮਿਹਨਤ ਕਰ ਰਹੇ ਆ ਜੀ ਔਰ ਮੈਂ ਚਾਹੂੰਗਾ ਕਿ ਇਹ ਜਿਹੜੀ ਵੀਡੀਓ ਆ, ਇਹਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਲੱਗੇ। ਬਾਬਾ ਸਾਹਿਬ ਅ, ਦੇ ਇਤਿਹਾਸ ਬਾਰੇ ਅ, ਆਪਣੇ ਜਿਹੜੇ ਬੱਚੇ ਆ, ਉਹਨਾਂ ਨੂੰ ਜ਼- ਜ਼ਰੂਰ ਜਾਣਕਾਰੀ ਦਿਓ, ਕਿਉਂਕਿ ਉਹਨਾਂ ਨੇ ਇਹ ਇਹ ਸੰਘਰਸ਼ ਜਿਹੜਾ ਲੜਿਆ ਹੈ ਉਹ ਸਾਰੀ ਜ਼ਿੰਦਗੀ, ਅ, ਅੱਜ ਉਹਨਾਂ ਦੀ ਇਹ ਜਿਹੜੀ ਇਹ ਪੂਜਾ ਹੁੰਦੀ ਹੈ, ਉਹਨਾਂ ਦੀ ਸੇਵਾ ਹੋ ਰਹੀ ਹੈ। ਅ, ਦੇਸ਼ ਦੇ ਵਿੱਚ ਜਾਂ ਕਹਿ ਸਕਦੇ ਹਾਂ ਕਿ ਇਨਸਾਨ ਉਹੀ ਕਾਮਯਾਬ ਆ ਜਿਹਨੂੰ ਦੁਨੀਆ ਤੇ ਜਾਣ ਤੋਂ ਬਾਅਦ ਉਹਦਾ ਨਾਂ ਹੋਵੇ, ਉਹਨੂੰ ਯਾਦ ਰੱਖਿਆ ਜਾਵੇ।
ਇਹ ਜਿਹੜਾ ਚੌਂਕ ਬਣਾਇਆ ਗਿਆ, ਨਗਰ ਕੌਂਸਲ ਨਕੋਦਰ ਵੱਲੋਂ ਬਣਾਇਆ ਗਿਆ। ਨਗਰ ਕੌਂਸਲ ਨਕੋਦਰ ਦਾ ਵੀ ਬਹੁਤ ਵੱਡਾ ਹੱਥ ਹੈ ਔਰ ਇੰਨਾ ਵਧੀਆ ਅ, ਚੌਂਕ ਬਣਾਇਆ ਬਾਬਾ ਸਾਹਿਬ ਜੀ ਦਾ। ਅ, ਲੱਖਾਂ ਰੁਪਈਆ ਖਰਚ ਕੇ ਇਹ ਜਿਹੜਾ ਚੌਂਕ ਆ, ਇਹ ਬਣਾਇਆ ਗਿਆ। ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਗਈ ਆ, ਪਰ ਇਹ ਜਿਹੜੇ ਨੌਜਵਾਨ ਆ, ਇਹ ਕੰਮ ਕਰ ਰਹੇ ਆ। ਬਾਬਾ ਸਾਹਿਬ ਦੀ ਜਿਹੜੀ ਅ, ਪ੍ਰਤਿਮਾ ਆ, ਉਹਨੂੰ ਅ, ਬਿਲਕੁਲ ਵਧੀਆ ਤਰੀਕੇ ਨਾਲ ਨੌਜਵਾਨ ਮੁੰਡੇ ਸਾਫ਼ ਕਰ ਰਹੇ ਆ। ਜਜ਼ਬੇ ਨੂੰ ਸਲਾਮ ਹੈ। ਵੀਡੀਓ ਨੂੰ ਸ਼ੇਅਰ ਕਰੋ ਔਰ ਅ, ਅੱਗੇ ਦੇ ਅੱਗੇ ਪਤਾ ਲੱਗਣਾ ਚਾਹੀਦਾ ਕਿ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਆ, ਉਹਦੇ ਲਈ ਅ, ਨੌਜਵਾਨਾਂ ਦਾ ਜਿਹੜਾ ਕਿੰਨਾ ਉਤਸ਼ਾਹ ਆ, ਜਜ਼ਬਾ ਆ। ਅ, ਮੌਸਮ ਅ, ਬਹੁਤ ਜ਼ਿਆਦਾ ਖਰਾਬ ਹੈ। ਥੋੜੀ ਦੇਰ ਬਾਅਦ ਅਸੀਂ ਤੁਹਾਨੂੰ ਅ, ਇਹ ਜਿਹੜੀਆਂ ਤਸਵੀਰਾਂ ਆ, ਫਿਰ ਤੋਂ ਦਿਖਾਵਾਂਗੇ ਔਰ ਅ, ਬਾਬਾ ਸਾਹਿਬ ਜੀ ਨੂੰ ਅ, ਦੁੱਧ ਦੇ ਨਾਲ ਇਸ਼ਨਾਨ ਕਰਵਾਇਆ ਜਾਏਗਾ, ਤਦ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਫਿਰ ਕਹਿਣਾ ਚਾਹਾਂਗਾ, ਇੱਕ ਵਾਰੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਸ਼ੁਕਰੀਆ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।